ਮੈਂ ਤੁਹਾਡੇ ਵਾਂਗ ਨਹੀਂ ਮੈਂ ਕੱਲਾ ਜੀ ਮੈਂ ਪਿੰਡਾਂ ਚ ਫਿਰਦਾ ਨਹੀਂ ਮੈਂ ਫੀਲ ਕਰਦਾ ਸੀ ਤੁਸੀਂ ਤੁਹਾਡੇ ਵਾਂਗ ਨਹੀਂ ਤੁਸੀਂ ਕੰਮ ਸ਼ੈਡ ਜੜ ਖੇਤਾਂ ਚੋਂ ਆਉਂਦੇ ਸੀ ਤੁਸੀਂ ਜਿਹੜੀ ਚੀਜ਼ ਮੈਂ ਵੇਖਦਾ ਸੀ ਉਹ ਤੁਸੀਂ ਨਹੀਂ ਸੀ ਵੇਖਦੇ ਉਹ ਹੁਣ ਜਿੱਦਾਂ ਤੁਸੀਂ ਕਰਕੇ ਸੰਸਦੇ ਜਾਓਗੇ ਕਿਹੜੇ ਕਿਹੜੇ ਮੁੱਦਿਆਂ ਦੇ ਤੁਹਾਡੇ ਦਿਮਾਗ ਚ ਚੱਲਦੇ ਨੇ ਕਿ ਜਿਹੜੇ ਗੱਲ ਅਸੀਂ ਸੰਸਦੇ ਜਾ ਕੇ ਰੱਖਾਂਗੇ ਜਿਹੜੇ ਆਪਣੇ ਸ਼੍ਰੀ ਗੁਰੂ ਗ੍ਰੰਥ ਸਾਹਿਬਹਾਰਾਜ ਦੀ ਬੇਅਦਬੀ ਦਾ ਐਸੋਕ ਤਮੰਨ ਦੀ ਗੱਲ ਕਰਾਂਗੇ ਕ੍ਰਿਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਗੱਲ ਕਰਾਂਗੇ ਜਿਹੜੇ ਜਿਹੜੇ ਤੋਂ ਵੀ ਉਹਨੇ ਜਿਹੜਾ ਇੱਕ ਮਾਨਵਕੋ ਹੈ ਉਹਨੇ ਦੇਤੀ ਕੋਈ ਵੀ ਇਹ ਨਾਲੇ ਨਾਲੇ ਬੰਦੇ ਜ਼ਿੰਮੇਵਾਰ ਗੱਲ ਕਰਾਂਗੇ ਵੀ ਸਜ਼ਾ ਮਿਲਣੀ ਚਾਹੀਦੀ ਹੈ ਜੀ ਜੋ ਜ਼ਿੰਮੇਵਾਰ ਹੈ ਕਿ ਨਸ਼ਾ ਵਾਲੀ ਵੀ ਸਜ਼ਾ ਮਿਲਦੀ ਹੈ ਮਸੀਹਾਂ ਬਾਰੇ ਤਾਂ ਜੀ ਕਹੂੰਗੇ ਕਿ ਨਿਸ਼ਾਨਦੇਹੀ ਤੇ ਸਰਕਾਰ ਸਰਕਾਰ ਪੈਸੇ ਕੱਢੂਗਾ ਬਿਆਨ ਕਰਦੇ ਜਦੋਂ ਕਿ ਪਾਈਆ ਪੀਸੀ ਨੇ ਕਿਹਾ ਕਿ ਕੋਈ ਜਸ਼ਨ ਨਹੀਂ ਮਨਾਇਆ ਜਾਏਗਾ ਸਰਕਾਰ ਕਹਿੰਦਾ ਜੀ ਸੱਤ ਤਰੀਕ ਤੱਕ ਕਿਸੇ ਨੇ ਨੀਂ ਖਾਲੀ ਕਰਨਾ